ਪਿਆਰਾ ਤੈਨੂੰ ਤੇਰਾ ਖਾਲਸਾ, ਇੱਕੋ ਸਵਾ ਲੱਖ ਲਈ ਬਥੇਰਾ ਖਾਲਸਾ। ਜਾਨ ਤੋਂ ਪਿਆਰਾ ਤੈਨੂੰ ਤੇਰਾ ਖਾਲਸਾ, ਇੱਕੋ ਸਵਾ ਲੱਖ ਲਈ ਬਥੇਰਾ ਖਾਲਸਾ। ਚੜ੍ਹਦੀ ਕਲਾ ਚ ਤੇਰਾ ਪੰਥ ਹੈ ਪਿਆਰਾ, ਆਇਆ ਜੋ ਮਟਾਉਣ ਲੱਭਿਆ ਨੀ ਭਾਲਿਆ। ਬੋਲੇ ਸੋ ਨਿਹਾਲ ਤੇ ਜੈਕਾਰੇ ਗੂੰਜਦੇ, ਧੂੜ ਤੇ ਨਿਸ਼ਾਨ ਤੇਰੇ ਬਾਜਾਂ ਵਾਲੇ।
ਸਤਿਨਾਮ ਵਾਹਿਗੁਰੂ।
ਜਾਨ ਤੋਂ ਪਿਆਰਾ ਤੇਰਾ ਖਾਲਸਾ, ਇੱਕੋ ਸਵਾ ਲੱਖ ਲਈ ਬਥੇਰਾ ਖਾਲਸਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲੱਖ ਲਈ ਬਥੇਰਾ ਖਾਲਸਾ, ਚੜ੍ਹਦੀ ਕਲਾ ਚ ਤੇਰਾ ਪੰਥ ਹੈ ਪਿਆਰਾ, ਆਇਆ ਜੋ ਮਟਾਉਣ ਲੱਭਿਆ ਨੀ ਭਾਲਿਆ।
ਸਤਿਨਾਮ ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਉਹ ਕੀ ਇੱਧਰ ਕਿਹੜਾ ਖੜਾ ਏ? ਉਹ ਪ੍ਰਤਾਪ। ਹਾਂਜੀ। ਯਾਰ, ਉਹ ਖਾਲੀ ਬਾਲਟੀ ਲਿਆ ਤੇਲ ਕੱਢਣ ਵਾਸਤੇ, ਅੱਗੇ ਭਰੀ ਬਾਲਟੀ ਰੱਖ ਕੇ ਲੈ ਕੇ।
ਭਰੀ ਬਾਲਟੀ ਅੱਗੇ ਆ।
ਸਾਲੇ ਮੂੰਹ ਰੱਖੇ।
ਸਤਿਨਾਮ ਵਾਹਿਗੁਰੂ, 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 ਸਤਿਨਾਮ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਕਈ ਵਾਰੀ ਫਾਂਸੀਆਂ ਤੇ ਚਾੜਿਆ ਸਾਨੂੰ, ਜਿਉਂਦਿਆਂ ਨੂੰ ਤੇਲ ਪਾ ਕੇ ਸਾੜਿਆ ਸਾਨੂੰ। ਕਈ ਵਾਰੀ ਫਾਂਸੀਆਂ ਤੇ ਚਾੜਿਆ ਸਾਨੂੰ, ਜਿਉਂਦਿਆਂ ਨੂੰ ਤੇਲ ਪਾ ਕੇ ਸਾੜਿਆ ਸਾਨੂੰ। ਅਣਖ ਮਰੀ ਨਾ ਸਾਡੀ ਸਰਕਾਰਾਂ ਤੋਂ, ਜੀਤੋ ਜਿੰਨਾ ਜ਼ੋਰ ਲੱਗਦਾ ਸੀ ਲਾ ਲਿਆ।
ਬਹੁਤ ਲੰਬਾ, ਬਹੁਤ ਲੰਬਾ।
ਉਧਰੋਂ ਬੰਨੋ।
ਵੱਟ
ਵੱਟ ਵੱਟ ਖੱਟ।
ਨਿਸ਼ਾਨ ਮੇਰੇ।